ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਸਵੇਰ ਦੇ ਕੰਮਾਂ ਦੀ ਆਪਾਂ ਸ਼ੁਰੂਆਤ ਕਰ ਰਹੇ ਸੀ ਜੀ, ਤੇ ਅੱਜ ਆਪਾਂ ਵਲੌਗ ਦੀ ਸ਼ੁਰੂਆਤ ਕਰਦੇ ਆ ਰਸੋਈ ਦੇ ਕੰਮਾਂ ਤੋਂ। ਤੇ ਇੱਥੇ ਮੈਂ ਲਾ ਰਹੀ ਸੀ ਤੜਕਾ ਸਬਜ਼ੀ ਨੂੰ, ਤੇ ਇਹ 'ਚ ਮੈਂ ਪਾਇਆ ਇੱਕ ਦਾਲਚੀਨੀ ਦਾ ਟੁਕੜਾ ਤੇ ਜੀਰਾ ਪਾਇਆ, ਦੋ ਤੇਜ ਪੱਤੇ ਪਾਏ, ਦੋ ਕਾਲੀਆਂ ਮਿਰਚਾਂ ਪਾਈਆਂ। ਤੇ ਮੇਰੀ ਕੜਾਹੀ ਨੂੰ ਵੇਖ ਕੇ ਤੁਸੀਂ ਉਹ ਨਾ ਕਰਿਓ, ਕਮੈਂਟ ਨਾ ਕਰਿਓ, ਇਹ ਤਾਂ ਹੁਣ ਐਂ ਚੱਲੂਗੀ, ਇਹਨੂੰ ਆਪਾਂ ਸਿੱਟ ਤਾਂ ਸਕਦੇ ਨਹੀਂ ਨੌਨ ਸਟਿਕ ਕੜਾਹੀ ਨੂੰ, ਤੇ ਤਾਂ ਐਂ ਚੱਲਣੀ ਹੈ ਜੀ। ਹੁਣ ਇੱਧਰ ਮੈਂ ਇਹ ਲੈ ਲਏ ਜੀ, ਤੇ ਇੱਥੇ ਮੈਂ ਪਾ ਲਈ ਪਿਆਜ਼, ਪਿਆਜ਼ ਤੇ ਹਰੀ ਮਿਰਚ ਗ੍ਰਾਈਂਡ ਕਰੀ ਹੈ ਜੀ ਇਹ, ਤੇ ਹੁਣ ਇਹ ਪਾ ਲੈਣੇ ਆਪਾਂ ਇਹਦੇ ਵਿੱਚ। ਤੇ ਇੱਥੇ ਆਪਾਂ ਪਾ ਲਈ ਪਿਆਜ਼ ਦਾ ਮਟੀਰੀਅਲ ਵੀ ਸਾਰਾ, ਪਿਆਜ਼ ਤੇ ਹਰੀ ਮਿਰਚ ਇਹ ਵੀ ਪਾ ਲਈ ਮੈਂ ਇੱਥੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਤੇ ਇਹਨੂੰ ਆਪਾਂ ਹੁਣ ਕਵਰ ਕਰਕੇ ਰੱਖ ਦਾਂਗੇ ਜੀ ਕੜਾਹੀ ਨੂੰ। ਫਿਰ ਜਦੋਂ ਪਿਆਜ਼ ਭੁੰਨੇ ਗਏ ਤੇ ਉਦੋਂ ਆਪਾਂ ਪਾਵਾਂਗੇ ਇਹ 'ਚ ਮਸਾਲੇ ਹੋਰ। ਤੇ ਇੱਥੇ ਮੈਂ ਤਿੰਨ ਲੈ ਲਏ ਟਮਾਟਰ, ਤੇ ਇੰਨੇ ਆਪਾਂ ਟਮਾਟਰਾਂ ਨੂੰ ਗ੍ਰਾਈਂਡ ਕਰ ਲੈਨੇ, ਪਿਊਰੀ ਬਣਾ ਲੈਨੇ ਇਹਦੀ ਆਪਾਂ। ਤੇ ਪਿਆਜ਼ਾਂ ਨੂੰ ਹਜੇ ਆਪਾਂ ਇਸੇ ਤਰ੍ਹਾਂ ਹੀ ਕਵਰ ਕਰ ਦਿੰਨੇ ਆ, ਫਿਰ ਨਮਕ ਮਿਰਚ ਪਾਵਾਂਗੇ ਇਹ 'ਚ ਆਪਾਂ। ਤੇ ਇੰਨੇ ਆਪਾਂ ਇਹਨਾਂ ਦੀ ਪਿਊਰੀ ਬਣਾ ਲੈਨੇ ਆ। ਤੇ ਜੀ ਆਪਾਂ ਲੈਤਾ ਸੁਜਾਤਾ ਦਾ ਗ੍ਰਾਈਂਡਰ ਇਹ, ਤੇ ਆਪਣਾ ਵਧੀਆ ਕੰਮ ਆਉਂਦਾ ਜੂਸ ਜਾਸ ਬਣਾਉਣ ਦੇ ਵੀ। ਤੇ ਇਸੇ ਤੇ ਆਪਾਂ ਗ੍ਰਾਈਂਡ ਕਰਨ ਲੱਗੇ ਆ ਟਮਾਟਰ। ਤੇ ਉਧਰ ਪਿਆਜ਼ ਆਪਣੇ ਪੱਕ ਰਹੇ ਆ। ਲੋ ਜੀ, ਇੱਧਰ ਆਪਣੇ ਪਿਆਜ਼ ਪੱਕ ਕੇ ਤਿਆਰ ਹੋ ਗਏ। ਤੇ ਤੇਲ ਮੈਂ ਬਿਲਕੁਲ ਥੋੜਾ ਹੀ ਪਾਇਆ ਸੀਗਾ, ਕਿਉਂਕਿ ਜੇ ਜ਼ਿਆਦਾ ਤੇਲ ਪਾ ਦਈਏ ਨਾ ਤੜਕੇ ਦੇ ਵਿੱਚ, ਤੇ ਫਿਰ ਉਹ ਇੱਥੇ ਤਾਂ ਸੋਕ ਜੇ ਲੈਂਦੇ ਪਿਆਜ਼ ਤੇਲ ਨੂੰ, ਤੇ ਬਾਅਦ ਚ ਜਦੋਂ ਸਬਜ਼ੀ ਬਣ ਜਾਂਦੇ ਉੱਪਰ ਤੇਲ ਹੀ ਤੇਲ ਆ ਜਾਂਦਾ ਗਾ। ਤੇ ਤਾਂ ਕਰਕੇ ਆਪਾਂ ਪੂਰਾ ਪੂਰਾ ਤੇਲ ਹੀ ਪਾਇਆ ਸੀ ਵਧੀਆ ਇਹ 'ਚ, ਨਹੀਂ ਉੱਪਰ ਤੇਲ ਹੀ ਤੇਲ ਹੋ ਜਾਂਦਾ ਜਦੋਂ ਸਬਜ਼ੀ ਬਣ ਜਾਂਦੀ ਹੈ। ਤੇ ਇੱਥੇ ਆਪਾਂ ਹੁਣ ਪਾ ਦਾਂਗੇ ਜੀ ਮਸਾਲੇ। ਹਲਦੀ ਪਾਤੀ ਤੇ ਲਾਲ ਮਿਰਚ ਪਾਵਾਂਗੇ ਆਪਾਂ ਥੋੜੀ ਜੀ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੋਈ ਹੈ ਨਾ, ਤੇ ਦੋ ਕਾਲੀਆਂ ਮਿਰਚਾਂ ਪਾਈਆਂ ਸੀਗੀਆਂ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਕਲਰ ਜਿਹਾ ਦੇਣ ਵਾਸਤੇ। ਤੇ ਇੱਥੇ ਆਪਾਂ ਲੈ ਲਈ ਨਮਕ।
ਤੇ ਥੋੜਾ ਜਿਹਾ ਆਪਣੇ ਕੋਲ ਧਨੀਆ ਪਾਊਡਰ ਹੈ। ਧਨੀਆ ਆਪਾਂ ਬਾਅਦ ਚ ਹਰਾ ਵੀ ਪਾਵਾਂਗੇ, ਤੇ ਆਹ ਧਨੀਆ ਪਾਊਡਰ ਸੀਗਾ ਥੋੜਾ ਜਿਹਾ, ਇਹ ਵੀ ਪਾ ਦੇਣਾ। ਤੇ ਟਮਾਟਰ ਆਪਾਂ ਬਾਅਦ ਚ ਪਾਵਾਂਗੇ ਜੀ, ਮਸਾਲਿਆਂ ਨੂੰ ਜਦੋਂ ਪਕਾ ਲਈਏ ਆਪਾਂ, ਮਸਾਲੇ ਪੱਕ ਗਏ ਜਦੋਂ, ਫੇਰ ਆਪਾਂ ਪਾਵਾਂਗੇ ਟਮਾਟਰ ਦੀ ਪਿਊਰੀ। ਮੈਂ ਭੁੱਲ ਜਾਂਦੀ ਹਾਂ ਜੀ, ਚਮਚਾ ਸਟੀਲ ਦੇ ਲੈ ਲੈਂਦੀ ਹਾਂ ਇਹ 'ਚ ਕੜਾਹੀ 'ਚ ਭੁੱਲ ਕੇ, ਵੈਸੇ ਤਾਂ ਹੌਲੀ ਹੌਲੀ ਚਲਾ ਰਹੀ ਹਾਂ। ਤੇ ਦੂਸਰੇ ਵੀ ਹੈਗੇ ਆਪਣੇ ਕੋਲੇ ਜਿਹੜੇ ਨਾਨ ਸਟਿਕ ਕੜਾਹੀਆਂ 'ਚ ਵਰਤਣ ਵਾਲੇ ਹੁੰਦੇ ਹੈਗੇ, ਪਏ ਹੈਗੇ ਉਹ ਵੀ, ਭੁੱਲ ਕੇ ਆਹੀ ਚੱਕ ਲੈਂਦੀ ਹਾਂ ਮੈਂ, ਉਹ ਵੀ ਪਏ ਆ ਇੱਧਰ, ਉਹ ਸੀਗੇ। ਹੁਣ ਆਪਾਂ ਇਹਨੂੰ ਵੀ ਢੱਕ ਦਾਂਗੇ ਜੀ, ਟਮਾਟਰਾਂ ਨੂੰ ਵੀ ਪੱਕਣ ਦੇਵਾਂਗੇ ਆਪਾਂ। ਪੱਕ ਗਿਆ ਜੀ, ਹੁਣ ਮਸਾਲਾ ਆਪਣਾ ਤਿਆਰ ਹੈ, ਵਧੀਆ ਪੱਕ ਗਿਆ ਹੁਣ ਇਹ ਚੰਗੀ ਤਰ੍ਹਾਂ ਸਾਰੇ ਮਸਾਲੇ। ਆਹ ਵੇਖੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਟਰ। ਮਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਜੀ, ਆਪਾਂ ਪੈਕਟ ਵਾਲੇ ਮਟਰ ਲਿੱਤੇ ਹੈਗੇ। ਇਹਨਾਂ ਨੂੰ ਵੀ, ਮਟਰਾਂ ਨੂੰ ਵੀ ਪਕਾਵਾਂਗੇ ਆਪਾਂ ਹਜੇ। ਤੇ ਇੱਧਰ ਮੈਂ ਰੱਖ ਛੱਡਿਆ ਗਰਮ ਪਾਣੀ ਜੀ, ਤੇ ਆਪਾਂ ਨਾ ਸਬਜ਼ੀ 'ਚ ਗਰਮ ਪਾਣੀ ਪਾਵਾਂਗੇ। ਤੇ ਹਜੇ ਮੈਂ ਇਹਨਾਂ ਨੂੰ ਢੱਕਦਾ। ਲਓ ਜੀ, 5-6 ਮਿੰਟ ਹੋ ਗਏ ਹੁਣ ਇਹਨਾਂ ਨੂੰ ਪੱਕਦਿਆਂ ਨੂੰ, ਮਟਰਾਂ ਨੂੰ। ਤੇ ਹੁਣ ਆਪਾਂ ਇਹ 'ਚ ਐਡ ਕਰ ਦਈਏ ਪਾਣੀ, ਤੇ ਖੁਸ਼ਬੂ ਆਉਣ ਲੱਗ ਗਈ ਮਟਰਾਂ ਦੀ ਵਧੀਆ ਮਸਾਲੇ ਦੀ। ਤੇ ਆਪਾਂ ਗਰਮ ਪਾਣੀ ਪਾ ਰਹੇ ਹਾਂ ਇਹ 'ਚ, ਜਿੰਨੀ ਕੁ ਤਰੀ ਰੱਖਣੀ ਆ ਤਰੀ ਦੇ ਹਿਸਾਬ ਨਾਲ ਪਾ ਦਾਂਗੇ। ਕੁਛ ਤਾਂ ਇਹ 'ਚ ਪੱਕਣਗੇ ਹਜੇ ਮਟਰ ਮੂਟਰ, ਤੇ ਫਿਰ ਆਪਾਂ ਪਨੀਰ ਵੀ ਪਕਾਵਾਂਗੇ ਇਹ 'ਚ। ਤੇ ਇੰਨਾ ਕੁ ਪਾਣੀ ਤਾਂ ਪਾਉਣਾ ਜ਼ਰੂਰੀ ਹੈਗਾ। ਥੋੜੀ ਜਿਹੀ ਤਰੀ ਵੀ ਰੱਖਾਂਗੇ ਆਪਾਂ ਵਧੀਆ। ਫਿਰ ਦੇ ਸੀਗੇ। ਤੇ ਹੁਣ ਨਾ ਮਟਰ ਪੱਕ ਗਏ, ਤੇ ਇੱਧਰ ਆਪਾਂ ਦੁੱਧ ਗਰਮ ਕਰ ਲਿਆ ਇੰਨੇ ਮਟਰਾਂ ਦੇ ਪੱਕਦੇ ਪੱਕਦੇ। ਆ ਫਤਿਹ ਵਾਸਤੇ ਦੁੱਧ ਗਰਮ ਕਰਿਆ ਮੈਂ ਸੌਂਫ ਪਾ ਕੇ। ਤੇ ਇੱਧਰ ਪਨੀਰ ਵੀ ਕੱਟ ਲਿਆ ਮੈਂ ਧੋ ਕੇ, ਚੰਗੀ ਤਰ੍ਹਾਂ ਧੋ ਲਿਆ ਸੀਗਾ ਪਨੀਰ ਨੂੰ ਵੀ। ਤੇ ਆਟਾ ਵੀ ਗੁੰਨ ਲਿਆ ਮੈਂ, ਇੰਨੇ ਕੰਮ ਕਰ ਲਏ ਮੈਂ ਮਟਰਾਂ ਦੇ ਪੱਕਦੇ ਪੱਕਦੇ। ਤੇ ਦੋ ਤਰ੍ਹਾਂ ਦਾ ਆਟਾ ਗੁੰਨਿਆ, ਇਹ ਦਾਲ ਬਚੀ ਹੋਈ ਸੀਗੀ, ਇਹ ਦਾਲ ਵਾਲਾ ਗੁੰਨਿਆ ਆਟਾ, ਤੇ ਇੱਧਰ ਸਿੰਪਲ ਆਟਾ ਗੁੰਨਿਆ ਮੈਂ। ਦੇਖੋ।
ਤੇ ਦੁੱਧ ਵੀ ਉਬਲ ਕੇ ਰੈਡੀ ਹੋ ਗਿਆ ਹੁਣ ਫਤਿਹ ਵਾਸਤੇ। ਫਤਿਹ ਹੁਣ ਉੱਠਿਆ ਸੀ ਨਾ, ਲੇਟ ਉੱਠਿਆ ਥੋੜਾ ਜਿਹਾ ਉਹ। ਤੇ ਹੁਣ ਆਪਾਂ ਇਹ ਚ ਪਾ ਦਾਂਗੇ ਜੀ ਪਨੀਰ। ਇੱਥੇ ਜੀ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਸੀ ਪਨੀਰ ਦੀ, ਤੇ ਧਨੀਆ ਵਗੈਰਾ ਆਪਾਂ ਇਹ ਚ ਪਾਤਾ ਸੀਗਾ। ਤੇ ਬਹੁਤ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ ਸੀਗੀ, ਤੇ ਤਰੀ ਵੀ ਬਹੁਤ ਵਧੀਆ ਬਣੀ ਸੀ ਇਹਦੀ। ਤੇ ਫਤਿਹ ਦੇ ਪਾਪਾ ਰੋਟੀ ਖਾਣ ਲੱਗੇ ਸੀ ਇੱਥੇ, ਤੇ ਆਪਣੇ ਵਾਸਤੇ ਸਬਜ਼ੀ ਪਾ ਰਹੇ ਸੀਗੇ ਉਹ। ਤੇ ਮੈਂ ਵੀਡੀਓ ਬਣਾਉਣ ਲੱਗ ਗਈ ਸੀ ਤੇ ਮੇਰੀ ਰੋਟੀ ਮੱਚ ਗਈ। ਅੱਜ ਵੀ ਜਦੋਂ ਮੈਂ ਵੀਡੀਓ ਬਣਾਉਣ ਲੱਗ ਜਾਂ ਤਾਂ ਮੇਰੀ ਰੋਟੀ ਮੱਚ ਜਾਂਦੀ ਹੈਗੀ। ਤੇ ਮੇਰੀ ਰੋਟੀ ਇੱਧਰ ਮੱਚ ਗਈ ਸੀਗੀ ਇੱਕ। ਤੇ ਇੱਥੇ ਇਹ ਨਾ ਬਿਨਾਂ ਖਾਧੇ ਪੀਤੇ ਚੈੱਕ ਕਰੇ ਸਬਜ਼ੀ ਤੇ ਨਮਕ ਇਹ ਪਾਉਣ ਲੱਗ ਜਾਂਦੇ ਪਹਿਲਾਂ ਹੀ। ਖਾਧੀ ਵੀ ਨਹੀਂ ਸੀ ਹਜੇ, ਖਾ ਕੇ ਵੀ ਨਹੀਂ ਸੀ ਦੇਖੀ, ਪਹਿਲਾਂ ਹੀ ਨਮਕ ਪਾਉਣ ਦੀ ਆਦਤ ਆ ਇਹਨਾਂ ਨੂੰ। ਤੇ ਇੱਥੇ ਇਹ ਆ ਗਏ ਸੀ ਮੂਲੀ ਪੱਟਣ ਰੋਟੀ ਨਾਲ ਖਾਣ ਨੂੰ। ਤੇ ਤਾਜੀ ਤਾਜੀ ਮੂਲੀ ਵਧੀਆ ਤੁਰਤ ਪੱਟੀ ਜਾਂਦੀ ਹੈਗੀ, ਸਲਾਦ ਰੋਟੀ ਨਾਲ ਖਾਣ ਨੂੰ ਸਪੈਸ਼ਲ। ਤੇ ਜਦੋਂ ਮੂਲੀ ਪੱਟਦੇ ਆ ਤਾਂ ਅੱਧੀ ਮੂਲੀ ਵਿੱਚ ਰਹਿ ਜਾਂਦੀ, ਉਹ ਦੁਬਾਰਾ ਪੱਟਣੀ ਪੈਂਦੀ ਹੈਗੀ ਵੱਟ ਚੋਂ। ਤੇ ਇੱਥੇ ਮੈਂ ਲੱਗ ਗਈ ਸੀ ਜੀ ਨਹਾ ਧੋ ਕੇ ਫਤਿਹ ਦਾ ਸਿਰ ਵਾਹਣ। 11:30 ਦਾ ਟਾਈਮ ਸੀ ਇੱਥੇ, ਤੇ ਮੈਂ ਵੀ ਨਹਾ ਲਈ ਸੀਗੀ ਇੱਥੇ ਹੋਰ ਕੰਮ ਧੰਦੇ ਕਰਕੇ ਰਸੋਈ ਵਗੈਰਾ ਦੇ ਰੋਟੀ ਤੋਂ ਬਾਅਦ। ਤੇ ਸਿਰ ਸੁਰ ਨਹਾਤੀ ਸੀਗੀ ਮੈਂ, ਤੇ ਮੈਂ ਕਿਹਾ ਚੱਲ ਧੁੱਪ ਲੱਗ ਜੂਗੀ ਇੱਥੇ ਵੀ, ਨਾਲੇ ਮੇਰੇ ਸਿਰ ਨੂੰ ਧੁੱਪ ਲੱਗ ਜੂਗੀ, ਸਿਰ ਸੁੱਕ ਜੂਗਾ। ਤੇ ਨਾਲ ਨਾਲ ਮੈਂ ਕਿਹਾ ਫਤਿਹ ਦਾ ਜੂੜਾ ਕਰਦਾਂ, ਕਈ ਦਿਨ ਹੋ ਗਏ ਇਹਦੇ ਨਾਲ ਜੂੜਾ ਕਰਿਆ ਨਹੀਂ ਸੀਗਾ ਗਿਆ। ਤੇ ਇਹ ਬਿਮਾਰ ਸੀਗਾ ਤਾਂ ਕਰਕੇ ਤੇ ਮੈਂ ਪੋਨੀ ਜੀ ਕਰਕੇ ਤੇ ਟੋਪੀ ਚੜਾ ਦਿੰਦੀ ਹੁੰਦੀ ਸੀਗੀ ਸਿਰ ਤੇ। ਤੇ ਅੱਜ ਮੈਂ ਇਹਦੇ ਜੂੜਾ ਕਰਿਆ ਗਾ। ਤੇ ਪਰਾਂਦੀਆਂ ਜਿਹੀਆਂ ਪਾਉਣੀ ਹੁੰਦੀ ਆ ਇਹਦੇ ਵਾਲਾਂ 'ਚ ਮੈਂ, ਵੀ ਇਹਦੇ ਵਾਲ ਵਧ ਜਾਣ ਜਦੋਂ ਨੂੰ ਸਕੂਲ ਲਾਵਾਂਗੇ ਇਹਨੂੰ, ਮਾਰਚ 'ਚ ਸਕੂਲ ਲਾਉਣਾ ਗਾ। ਤੇ ਤਾਂ ਕਰਕੇ ਤੇ ਵੈਸੇ ਤਾਂ ਇਹਦੇ ਵਧੀਆ ਜੂੜਾ ਹੋ ਜਾਂਦਾ ਗਾ, ਵਾਲ ਕਾਫੀ ਹੋ ਗਏ ਵਧੀਆ ਵੱਡੇ ਵੱਡੇ ਇਹਦੇ। ਤੇ ਪਰਾਂਦੀਆਂ ਜਿਹੀਆਂ ਨਾਲ ਸੈੱਟ ਹੋ ਜਾਂਦਾ ਜੂੜਾ ਇਹਦਾ। ਤੇ ਬੈਠਾ ਸ਼ਰਾਰਤਾਂ ਕਰ ਰਿਹਾ ਸੀ ਇੱਥੇ, ਨਾਲ ਨਾਲ ਜੂੜਾ ਕਰਵਾ ਰਿਹਾ ਸੀ, ਨਾਲ ਮੇਰੀਆਂ ਸਿਰ ਵਾਲੀਆਂ ਸੂਈਆਂ ਚੱਕੀਆਂ ਹੋਈਆਂ ਸੀ ਇਹਨੇ ਹੱਥ 'ਚ, ਤੇ ਉਹਨਾਂ ਨਾਲ ਪੰਗੇ ਕਰੀ ਜਾਂਦਾ ਸੀਗਾ। ਤੇ ਸਾਡੇ ਜੀ ਕਾਂ ਬਹੁਤ ਬੋਲਦੇ ਹੈਗੇ ਇੱਥੇ, ਜਾਮਣ ਦਾ ਬੂਟਾ ਗਾ ਵੱਡਾ ਸਾਡਾ, ਵੱਡਾ ਸਾਰਾ ਸਾਡੇ ਘਰੇ। ਤੇ ਉਹ ਤੇ ਨਾ ਕਾਂ ਬਹੁਤ ਬਹਿੰਦੇ ਹੈਗੇ, ਹੋਰ ਜਾਨਵਰ ਵੀ। ਤੇ ਉਹ ਤੁਹਾਨੂੰ ਸੁਣਦੇ ਹੋਣਗੇ ਮੇਰੀ ਆਵਾਜ਼ ਜਦੋਂ ਮੈਂ ਰਿਕਾਰਡ ਕਰ ਰਹੀ ਹਾਂ ਵੀਡੀਓ ਤੇ, ਤੇ ਵਿੱਚ ਬੋਲ ਰਹੇ ਹੈਗੇ। ਤੇ ਹੋਰ ਵੀ ਬਹੁਤ ਸਾਰੇ ਪੰਛੀ ਬੋਲਦੇ ਹੈਗੇ ਵਿੱਚ ਜਦੋਂ ਆਵਾਜ਼ ਰਿਕਾਰਡ ਕਰਦੀ ਹੁੰਦੀ ਹੈਗੀ। ਤੇ ਵੈਸੇ ਤਾਂ ਇਹ ਵਧੀਆ ਵੀ ਲੱਗਦੇ, ਸ਼ਾਮ ਨੂੰ ਵੀ ਬਹੁਤ ਵਧੀਆ ਲੱਗਦੇ ਆ ਜਦੋਂ ਬੋਲਦੇ ਹੈਗੇ।
ਤੇ ਸ਼ਾਮ ਨੂੰ ਵੀ ਨਿੱਕੇ ਨਿੱਕੇ ਇਹ ਸਾਰੀਆਂ ਚਿੜੀਆਂ ਚੁੜੀਆਂ ਸਾਰੇ ਪੰਛੀ ਆ ਕੇ ਬੈਠ ਜਾਂਦੇ ਆ। ਤੇ ਕਦੇ ਉਹ ਵੀ ਤੁਹਾਨੂੰ ਮੈਂ ਦਿਖਾਉਂਗੀ ਜਦੋਂ ਸਾਰੇ ਆ ਕੇ ਬਹਿੰਦੇ ਆ ਇਹ ਸ਼ਾਮ ਨੂੰ ਆਪਦੇ ਆਲਣਿਆਂ 'ਚ, ਤੇ ਵੀਡੀਓ ਉਹ ਵੀ ਰਿਕਾਰਡ ਕਰੂੰਗੀ ਕਦੇ ਮੈਂ। ਤੇ ਇੱਥੇ ਫਤਿਹ ਦਾ ਜੂੜਾ ਕਰਕੇ ਹੋ ਗਿਆ ਸੀ ਜੀ ਰੈਡੀ। ਤੇ ਕਾਫੀ ਦਿਨਾਂ ਫਤਿਹ ਬਾਅਦ ਜੂੜਾ ਕਰਿਆ ਸੀਗਾ ਫਤਿਹ ਦੇ, ਕਾਫੀ ਦਿਨਾਂ ਬਾਅਦ। ਤੇ ਫਤਿਹ ਸੀਗਾ ਖੁਸ਼ ਤੇ ਖੇਡਣ ਲੱਗ ਗਿਆ ਸੀ ਇੱਥੇ ਜੂੜਾ ਕਰਾ ਕੇ ਖੇਡਾਂ ਨਾਲ ਆਪਦੀਆਂ ਨਾਲ। ਤੇ ਅੱਜ ਦੀ ਵੀਡੀਓ ਜੀ ਇੰਨੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।